ਔਰ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਜਾਂ ਸਿਹਤ ਸੇਵਾਵਾਂ ਬਿਹਤਰ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ ਮੈਂ ਉਹਨਾਂ ਦੀ ਇਸ ਸੋਚ ਤੋਂ ਪ੍ਰਭਾਵਿਤ ਆ ਔਰ ਦੂਸਰਾ ਸਭ ਤੋਂ ਵੱਡੀ ਗੱਲ ਕਿ ਬਿਜਲੀ ਫ੍ਰੀ ਪਹਿਲਾਂ ਵੀ 200 ਯੂਨਿਟ ਮਿਲਦੀ ਸੀ ਪਰ ਇਹ ਜੋ ਵੱਡੀ ਸੋਚ ਹੈ ਕਿ 600 ਯੂਨਿਟ 300 ਯੂਨਿਟ ਹਰ ਮਹੀਨੇ ਔਰ ਉਸ ਤੋਂ ਵੀ ਵੱਡੀ ਗੱਲ ਹਰ ਗਰੀਬ ਨੂੰ ਪਹਿਲਾਂ ਸਰਕਾਰਾਂ ਦੀ ਪਾਲਿਸੀ ਚ ਹਮੇਸ਼ਾ ਸ਼ਾਮਲ ਹੁੰਦਾ ਸੀ ਜਾਂ ਐਸਸੀ ਜਾਂ ਬੀਸੀ ਪਰਿਵਾਰ ਪਰ ਇਸ ਵਾਰ ਜੋ ਸਰਕਾਰ ਦੀ ਜੋ ਵਿਜਨ ਹੈ ਕਿ ਹਰ ਪਰਿਵਾਰ ਨੂੰ ਜਿਹੜਾ ਵੀ ਡਿਜ਼ਰਵਿੰਗ ਹੈ 600 ਯੂਨਿਟ ਤੋਂ ਘੱਟ ਲਗਭਗ 90% ਪਰਿਵਾਰਾਂ ਨੂੰ ਜੋ ਫ੍ਰੀ ਬਿਜਲੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸੋਚ ਹੈ ਔਰ ਉਸ ਤੋਂ ਵੀ ਅੱਗੇ ਜਾ ਕੇ ਅੱਜ ਸਾਡੇ ਨੌਜਵਾਨ ਬੇਰੋਜ਼ਗਾਰ ਨੇ ਜਦ ਕੇ ਸਰਕਾਰਾ ਚੀਮਾ ਸਾਹਿਬ ਨੇ ਮੀਤਿਹਰ ਜੀ ਨੇ ਠੀਕ ਦੱਸਿਆ ਕਿ ਜਦੋਂ ਇਮਪਲੋਇਮੈਂਟ ਦੀ ਗੱਲ ਆਂਦੀ ਤੇ ਅਖੀਰਲੇ ਸਾਲਾਂ ਚ ਉਹ ਗੱਲ ਆਂਦੀ ਆ ਔਰ ਅੱਜ ਮਹਿਜ਼ 2 ਸਾਲ ਦੇ ਵਿੱਚ 40000 ਤੋਂ ਜ਼ਿਆਦਾ ਨੌਕਰੀਆਂ ਦੇਣਾ ਮੈਂ ਸਮਝਦਾ ਕਿ ਕਾਬਲੇ ਤਾਰੀਫ ਹੈ ਔਰ ਔਰ ਵਿਮਨ ਏਨਪਾਵਰਮੈਂਟ ਤੇ ਗੱਲ ਕਰਨਾ ਮਹਿਲਾਵਾਂ ਦੇ ਹੱਕਾਂ ਦੇ ਲਈ ਗੱਲ ਕਰਨਾ ਸੋ ਸਾਰੇ ਸਰਕਾਰ ਦੇ ਜੋ ਮਿਸ਼ਨ ਜੋ ਸੁਪਨੇ ਆ ਸਰਕਾਰ ਉਹਨਾਂ ਤੇ ਦਿਨ ਰਾਤ ਕੰਮ ਕਰ ਰਹੀ ਹੈ ਔਰ ਮੈਂ ਇੱਕ ਹੋਰ ਚੀਜ਼ ਤੋਂ ਚਿਮਨਾ ਸਾਹਿਬ ਜੋ ਪ੍ਰਭਾਵਿਤ ਹੋਇਆ ਮਹਿਮਾਨ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਸਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਕੱਚੇ ਘਰ ਨੇ ਕੱਚੀਆਂ ਛੱਤਾਂ ਨੇ ਡਿਗਣ ਵਾਲੀਆਂ ਨੇ ਤੇ ਉੱਥੇ ਕਰੀਬ ਉਹਨਾਂ ਨੂੰ ਕਰੀਬ-ਕਰੀਬ 5 ਕਰੋੜ ਰੁਪਈਆ ਜਿਹੜੀ ਜ਼ਰੂਰਤ ਹੈ ਪਹਿਲਾਂ ਮਿਲਿਆ ਮੈਂ ਤੇ ਮਾਨਯੋਗ ਵਿੱਤ ਮੰਤਰੀ ਪੰਜਾਬ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਦਾਊਟ ਐਨੀ ਡੇਲੇ ਉਹ ਫੰਡ ਜਾਰੀ ਵੀ ਕੀਤੇ ਕਿਉਂਕਿ ਪਹਿਲਾਂ ਸੈਂਕਸ਼ਨ ਸੀ ਸੋ ਮੈਂ ਸਮਝਦਾ ਕਿ ਗਰੀਬਾਂ ਦੇ ਲਈ ਅੱਡੀ ਵੱਡੀ ਸੋਚ ਜਿਹੜੀ ਆ ਉਸ ਤੋਂ ਮੈਂ অতি ਪ੍ਰਭਾਵਿਤ ਆ ਤੇ ਮੈਂ ਚੀਮਾ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਮੇਰਾ ਸੁਪਨਾ ਕੋਈ ਵੀ ਘਰ ਕੋਈ ਵੀ ਛੱਤ ਕਿਸੇ ਗਰੀਬ ਦੇ ਘਰ ਦੀ ਛੱਤ ਕੱਚੀ ਨਾ ਰਹੇ ਹਰ ਛੱਤ ਨੂੰ ਪੱਕੀ ਦੇਖਣਾ ਇਹ ਮੇਰਾ ਚੀਮਾ ਸਾਹਿਬ ਸੁਪਨਾ ਹੈ ਔਰ ਬਾਕੀ ਪਾਰਟੀ ਦੇ ਸਿਪਾਹੀ ਦੇ ਤੌਰ ਤੇ ਸਮਰਪਿਤ ਸਿਪਾਹੀ ਦੇ ਤੌਰ ਤੇ ਮੈਂ ਕੰਮ ਕਰਦਾ ਰਵਾਂਗਾ ਤੇ ਅਖੀਰ ਦੇ ਵਿੱਚ ਮੈਂ ਫਿਰ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ ਕਿ ਹੋਰ ਵੀ ਜਿੰਨੇ ਸਾਡੇ ਹੱਕ ਹਲਕੇ ਦੀਆਂ ਸਮੱਸਿਆਵਾਂ ਵੀ ਸੀ ਜੀ ਮਾ ਜੀ ਉਹ ਵੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਕੁਝ 5 6 ਦੇ ਕਰੀਬ 18 ਫੁੱਟ ਸੜਕਾਂ ਚੌੜੀਆਂ ਹੋਣ ਵਾਲੀਆਂ ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ ਉਹ ਵੀ ਮੁੱਖ ਮੰਤਰੀ ਸਾਹਿਬ ਨੇ ਮੈਂ ਵਿੱਤ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਉਹ ਵੀ ਉਹਨਾਂ ਨੇ ਕਿਹਾ ਵੀ देयर इज नो ਪ੍ਰੋਬਲਮ ਸਾਡਾ ਕੰਮ ਹੈ ਮਿਹਨਤ ਕਰਨਾ ਤੁਸੀਂ ਜੋ ਵੀ ਸਮੱਸਿਆਵਾਂ ਹਲਕੇ ਦੀਆਂ ਲੋਕ ਸਭਾ ਹਲਕੇ ਦੀਆਂ ਵਿਧਾਨ ਸਭਾ ਹਲਕਿਆਂ ਦੀਆਂ ਜੋ ਵੀ ਸਮੱਸਿਆਵਾਂ ਤੁਸੀਂ ਦੱਸੋਗੇ ਅਸੀਂ ਉਹਨਾਂ ਦੇ ਪ੍ਰਤੀ ਆਪਣਾ ਦਿਨ ਰਾਤ ਪੈਰਾ ਦਵਾਂਗੇ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਥੈਂਕ ਯੂ ਬਿਲਾਲ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਆਹ ਗੱਲਾਂ ਤੋਂ ਪ੍ਰਭਾਵਿਤ ਹੋਏ ਆਹ ਗੱਲਾਂ ਤੋਂ ਪ੍ਰਭਾਵਿਤ ਇਸ ਹਫ਼ਤੇ ਦੇ ਵਿੱਚ ਹੀ ਹੋ ਗਏ ਆ ਸਮਾਂ ਤਾਂ ਲੱਗਿਆ ਔਰ ਨਾਲ ਹੀ ਸਵਾਲ ਹੈ ਜਿਹੜੀ ਕਰਜ਼ੇ ਦੀ ਪੰਡ ਲੈ ਕੇ ਤੁਸੀਂ ਵਿਧਾਨ ਸਭਾ ਪਹੁੰਚੇ ਸੀ ਵਿੱਤ ਮੰਤਰੀ ਸਾਹਿਬ ਨਾਲ ਬੈਠੇ ਨੇ ਕਿ ਪੰਡ ਉਹਨਾਂ ਨੇ ਖਤਮ ਕਰ ਦਿੱਤੀ ਜਿਹੜਾ ਸੰਗਲ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਗੱਲ ਚ ਪਾਉਣ ਨੂੰ ਫਿਰਦੇ ਸੀ ਕਿ ਕਿਸ ਹੁਣ ਆਪ ਆ ਲਿਆ ਜੀ ਤੁਹਾਡੇ ਜਿਹੜੇ ਸਵਾਲ ਨੇ ਉਹ ਬਹੁਤ ਅੱਛੇ ਨੇ ਕਿ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਨੇ ਆ ਤੇ ਹਰ ਚੀਜ਼ ਨੂੰ ਉਹਦਾ ਸਿੰਬੋਲਿਜ਼ਮ ਕਰਜੇ ਦੀ ਪੰਡ ਇਹ ਗੱਲ ਵੀ ਸਹੀ ਹੈ ਤੇ ਕਰਜਾ ਜਿਹੜਾ ਕਿਉਂਕਿ ਪੰਜਾਬ ਦੇ ਵਿਕਾਸ ਲਈ ਕਰਜਾ ਚੜਿਆ ਫਾਈਨਾਂਸ ਮਿਨਿਸਟਰ ਸਾਹਿਬ ਨੇ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ ਪਰ ਅਸੀਂ ਇਸ ਕਰਜੇ ਨੂੰ ਲਾਵਾਂਗੇ ਵੀ ਇਹ ਪੰਡ ਹੌਲੀ ਵੀ ਕਰਾਂਗੇ ਔਰ ਦੂਸਰਾ ਜੋ ਤੁਸੀਂ ਸੰਗਲ ਵਾਲੀ ਗੱਲ ਕੀਤੀ ਹੈ ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ ਪਹਿਲਾਂ ਤੇ ਵਿਰੋਧੀ ਧਿਰ ਦੇ ਤੌਰ ਤੇ ਜੋ ਉਹਦਾ ਪ੍ਰਦਰਸ਼ਨ ਕੀਤਾ ਸਾਡਾ ਹੱਕ ਆ ਵਿਰੋਧੀ ਧਿਰ ਦੇ ਤੌਰ ਤੇ ਜਦੋਂ ਸੀਗੇ ਸਾਡਾ ਹੱਕ ਸੀ ਔਰ ਜਦੋਂ ਅਸੀਂ ਪਾਰਟੀ ਦੇ ਵਿੱਚ ਆਏ ਆ ਉਸ ਪਾਰਟੀ ਦੀ ਫੋਰਮ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਸਾਡੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਬਿਹਤਰ ਕੀਤਾ ਜਾਵੇ ਔਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਦਿਨ ਰਾਤ ਇਸ ਤੇ ਕੰਮ ਕਰ ਰਹੇ ਆ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਆ ਪੰਜਾਬ ਨੂੰ ਭਰੋਸਾ ਦਿਵਾਉਂਦੇ ਆ ਕਿ ਅਸੀਂ ਇਹਨੂੰ ਬਹੁਤ ਹੀ ਬਿਹਤਰੀਨ ਕਰਾਂਗੇ ਔਰ ਤੁਸੀਂ ਇੱਕ ਹੋਰ ਕੀ ਕੁਐਸਚਨ ਸੀ ਤੁਹਾਡਾ ਪਹਿਲਾਂ ਕਿ ਇਸ ਹਫਤੇ ਦੇ ਵਿੱਚ ਹੀ ਇਹ ਨਹੀਂ ਜਦੋਂ ਸਰ ਇੱਕ ਸਮੇਂ ਕਰ ਜਿਹੜੀ ਪ੍ਰਭਾਵਿਤ ਹੋਣ ਦੀ ਗੱਲ ਹੈ ਕਿਸੇ ਵੀ ਸਰਕਾਰ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ ਉਹ ਇੱਕ ਹਫਤੇ ਦਾ ਸਮਾਂ ਕਾਫੀ ਨਹੀਂ ਹੈ ਮੈਂ 2 ਸਾਲ ਤੋਂ ਜਿਸ ਤਰ੍ਹਾਂ ਪਾਰਟੀ ਨੂੰ ਕੰਮ ਕਰਦੇ ਹੋਏ ਸਰਕਾਰ ਨੂੰ ਕੰਮ ਕਰਦੇ ਹੋਏ ਲਗਾਤਾਰ ਨਿਰੰਤਰ ਦੇਖ ਰਿਹਾ ਤੇ ਮੈਂ ਉਸ ਤੋਂ ਉਹਨਾਂ ਦੀਆਂ ਨੀਤੀਆਂ ਤੋਂ ਖਾਸ ਤੌਰ ਤੇ ਮੈਂ ਚੀਮਾ ਸਾਹਿਬ ਕਹਿਣਾ ਭੁੱਲ ਗਿਆ ਸੀ ਤੁਹਾਨੂੰ ਮੁਬਾਰਕਬਾਦ ਦਿੰਨਾ ਹੈ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਜੋ ਉਹਨਾਂ ਦੀ ਸੋਚ ਜੋ ਇਹਨਾਂ ਨੇ ਸਰਕਾਰ ਨੇ ਕੰਮ ਕੀਤਾ ਲਾ ਅਫੀਸਰ 58 ਪੋਸਟਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਪ੍ਰਭਾਵਿਤ ਕਰਨ ਵਾਲੀ ਚੀਜ਼ ਉਹ ਹਿੰਦੁਸਤਾਨ ਦੇ ਵਿੱਚ ਕਿਤੇ ਨਹੀਂ ਹੋਇਆ ਔਰ ਚੀਮਾ ਸਾਹਿਬ ਨੇ ਇਹ ਅਸ਼ੋਰ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸ਼ੋਰ ਕੀਤਾ ਕਿ ਸਾਡਾ ਜਿਹੜਾ ਜਨਰਲ ਵਰਗ ਹੈ ਉਹ ਪ੍ਰਭਾਵਿਤ ਨਾ ਹੋਵੇ ਉਹਨੂੰ ਬਿਨਾਂ ਪ੍ਰਭਾਵਿਤ ਕੀਤੇ 58 ਪੋਸਟਾਂ ਮੈਂ ਕਹਿੰਦਾ ਕਿ ਐਡਵੋਕੇਟ ਜਨਰਲ ਆਫ ਏਜੀ ਆਫਿਸ ਦੇ ਵਿੱਚ ਕੱਢਣਾ ਲਗਾਉਣਾ ਉਹ ਮੈਂ ਸਮਝਦਾ ਕਿ ਬਹੁਤ ਹੀ ਮੈਂ ਉਸਕਿਪ ਕਰ ਗਿਆ ਸੀ ਉਹ ਵੀ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਹੈ ਕੀ ਹੋਦਾ ਕਾਰਨ ਕਿ ਕਾਂਗਰਸ ਪਾਰਟੀ ਛੱਡਣ ਦਾ ਕਾਰਨ ਕੀ ਹੈ ਕੀ ਕਾਂਗਰਸ ਇੱਕ ਸਿੰਕਿੰਗ ਸ਼ਿਪ ਹੈ ਉਸ ਕੋਲ ਇਦਾਰੇ ਗੁਰਪ੍ਰੀਤ ਸਿੰਘ ਜੀਪੀ ਹੈ सुशील कुमार ਰਿੰਕੂ ਹੈ ਆਪ ਹੈ ਆਇਸਟਾ ਇਸ ਤਰ੍ਹਾਂ ਕੰਮ ਕਰੋ ਹਾਂ ਜੀ ਮੈਂ ਦੇਖੋ ਬੰਦਾ ਜਦੋਂ ਕਿਸੇ ਇੱਕ ਰੂਮ ਦੇ ਵਿੱਚ ਇੱਕ ਰਾਤ ਲਈ ਵੀ ਰਹਿੰਦਾ ਹੋਟਲ 'ਚ ਵੀ ਰਹਿੰਦਾ ਕਿਸੇ ਸਰਾਹ 'ਚ ਵੀ ਰਹਿੰਦਾ ਤੇ ਉਹਦਾ ਵੀ ਧੰਨਵਾਦੀ ਆ ਮੈਂ 12 ਸਾਲ ਕਾਂਗਰਸ ਪਾਰਟੀ 'ਚ ਰਹਿਆ ਮੈਂ ਮੈਂ ਕਾਂਗਰਸ ਪਾਰਟੀ ਦਾ ਆਈ ਐਮ ਥੈਂਕਫੁਲ ਟੂ ਕਾਂਗਰਸ ਪਾਰਟੀ ਬਾਕੀ ਠੀਕ ਹੈ ਪਾਲਿਸੀਸ ਤੋਂ ਜਦੋਂ ਤੁਸੀਂ ਪ੍ਰਭਾਵਿਤ ਹੁੰਦੇ ਆ ਕਿਸੇ ਵੀ ਸਰਕਾਰ ਦੇ ਕੰਮਾਂ ਤੋਂ ਪ੍ਰਭਾਵਿਤ ਹੁੰਦੇ ਆ ਤੇ ਤੁਸੀਂ ਉਹ ਤੋਂ ਛੱਡ ਕੇ ਫਿਰ ਤੁਸੀਂ ਜਿਹੜਾ ਕਿਉਂਕਿ ਸਾਡਾ ਏਜੰਡਾ ਹੈ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਕੰਮ ਕਿਸ ਤਰ੍ਹਾਂ ਹੋਣ ਕਿਉਂਕਿ ਜੇ ਆਪਣੇ ਹੀ ਕੰਮ ਕਰਨੇ ਸੀ ਮੈਂ ਤਾਂ ਆਈ ਐਮ ਅ ਪ੍ਰੈਕਟਿਸਿੰਗ ਡਾਕਟਰ ਮੇਰਾ ਤਾਂ ਆਪਣਾ ਕੋਈ ਲਾਲਚ ਨਹੀਂ ਸਾਡਾ ਲਾਲਚ ਇਹ ਆ ਕਿ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਵਿਕਾਸ ਲਈ ਨਿਰੰਤਰ ਸੋਚਣਾ ਔਰ ਜਿਹੜਾ ਉਹ ਸੋਚ ਤੇ ਪਹਿਰਾ ਦਿੰਦਾ ਅਸੀਂ ਉਹਦੇ ਬਿਲਕੁਲ ਉਹਨੂੰ ਸਮਰਪੇ ਨਹੀਂ ਅੱਜ ਜਿਹੜੀ ਜੋ ਅੱਜ ਸੋਚ ਹੈ ਜਿਹੜੀ ਜੋ ਅੱਜ ਸੋਚ ਹੈ ਮੈਂ ਉਸ ਸੋਚ ਦੀ ਗੱਲ ਕਰਦਾ ਸਾਬ ਫਿਰ ਲੋਕਸਭਾ ਇਲੈਕਸ਼ਨ ਜਿਹੜੇ ਹੈਗੇ ਨੇ ਹੁਣ ਸ਼ਾਇਦ ਕੋ ਲੱਗੋ ਗੱਲ ਹੋ ਗਈ ਹੈ ਪਾਰਟੀ ਦੇ ਨਾਲ ਆ ਦੇਖੋ ਜਿੱਥੇ ਤੱਕ ਅੱਜ ਮੈਂ ਜੁਆਇਨ ਕੀਤਾ ਹੈ ਪਾਰਟੀ ਮੈਨੂੰ ਜਿੱਥੇ ਵੀ ਰੱਖੇਗੀ ਜਿਸ ਪੋਸਟ ਤੇ ਚਾਹੇਗੀ ਜਿੰਨੀਆਂ ਸੇਵਾਵਾਂ ਲੈਣੀਆਂ ਚਾਹੇਗੀ ਮੈਂ ਸਮਰਪਿਤਾਂ ਇਰੈਸਪੈਕਟਿਵ ਆਫ ਐਨੀਥਿੰਗ ਦੇਖੋ ਮੈਂ ਮੈਂ ਨਾ ਇਹ ਗੱਲ